ਇੱਕ ਪ੍ਰੈਸ ਕਾਨਫਰੰਸ ਰਾਜਾ ਬ੍ਰਿੰਗ ਪੂਰੀ ਕਰਦੇ ਨੇ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਲੰਗੀਆਂ ਚੋਣਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਉਹਦੇ ਵਿੱਚ ਉਹ ਇਹ ਦੋਸ਼ ਲਾ ਰਹੇ ਨੇ ਕਿ ਜਿਹੜੇ ਹਲਕਿਆਂ ਦੇ ਵਿੱਚ ਕਾਂਗਰਸ ਨੇ ਬਾਈਕਾਟ ਕੀਤਾ ਉਹ ਆਮ ਆਦਮੀ ਪਾਰਟੀ ਨੇ ਹਲਕੇ ਆਪਣੇ ਖਾਤੇ ਦੇ ਵਿੱਚ ਗਿਣ ਲਏ ਹੁਣ ਜਦੋਂ ਕਾਂਗਰਸ ਕਿਸੇ ਜਗ੍ਹਾ ਤੋਂ ਭੱਜੀ ਗਈ ਕਿਉਂਕਿ ਉਹਨਾਂ ਨੂੰ ਉਮੀਦਵਾਰ ਨਹੀਂ ਲੱਭੇ ਦੇਵਰੋ ਤੋਂ ਕਿਸੇ ਨਾ ਕਿਸੇ ਨੇ ਤਾਂ ਜਿਤਨਾ ਸੀ ਉਹ ਕਿਸੇ ਤਾਂ ਖਾਤੇ ਦੇ ਵਿੱਚ ਜਾਣੇ ਸੀਗੇ ਕਾਂਗਰਸ ਨੇ ਪਹਿਲੇ ਹੀ ਦੋਸ਼ ਲਾਉਣਾ ਸ਼ੁਰੂ ਕਰਤਾ ਸੀ ਕਾਗਜ਼ ਫੜਲੇ ਕਾਗਜ਼ ਪਾੜਤੇ ਕਾਗਜ਼ ਰੱਦ ਕਰਾਤੇ ਜਦੋਂ ਉਹ ਬਹਾਨੇ ਨਹੀਂ ਚੱਲੇ ਤੇ ਫਿਰ ਲਾਸਟ ਦੇ ਵਿੱਚ ਜਿਹੜੇ ਬਹਾਨੇ ਲਾਏ ਉਹ ਇਹ ਹੁਣ ਲਾਤੇ ਕਿ ਅਸੀਂ ਤਾਂ ਬਾਈਕਾਟ ਕਰਾਤਾ ਸੀਗਾ ਜੀ 18 ਜਗ੍ਹਾ ਤੋਂ 18 ਸੀਟਾਂ ਦੇ ਉੱਤੇ ਬਾਈਕਾਟ ਕੀਤਾ ਸੀ ਤੇ ਆਮ ਆਦਮੀ ਪਾਰਟੀ ਨੇ ਉਹ ਆਪਣੇ ਖਾਤੇ ਦੇ ਵਿੱਚ ਗਿੰਡ ਰਹੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤਾਂ ਹਰੇਕ ਜਗ੍ਹਾ ਤੋਂ ਖੜੇ ਸੀਗੇ ਆਮ ਆਦਮੀ ਪਾਰਟੀ ਨੇ ਤਾਂ ਕਿਸੇ ਜਗ੍ਹਾ ਤੋਂ ਬਾਈਕਾਟ ਨਹੀਂ ਸੀ ਕੀਤਾ ਫਿਰ ਜੇ ਕਾਂਗਰਸ ਛੱਡ ਕੇ ਭੱਜ ਗਈ ਤੇ ਇਹਦਾ ਕਸੂਰ ਜਿਹੜਾ ਜੀ ਉਹ ਕਾਂਗਰਸ ਦਾ ਹੈ ਆਮ ਆਦਮੀ ਪਾਰਟੀ ਦਾ ਹੁੰਦਾ ਨਹੀਂ ਆਮ ਆਦਮੀ ਪਾਰਟੀ ਨੇ ਤਾਂ ਤਰਨਤਾਂ ਦੀ ਜਿਹੜੀ ਸੀਟ ਆ ਉਹ ਵੱਡੇ ਮਾਰਜਨ ਦੇ ਨਾਲ ਦਿੱਤੀ ਹੈ ਕਾਂਗਰਸ ਨੇ ਲਗਭਗ ਬਾਈਕਾਟ ਤਾਂ ਉੱਥੇ ਵੀ ਕਰ ਦਿੱਤਾ ਸੀਗਾ ਤਾਹੀ ਕਰਕੇ ਤਾਂ ਚੌਥੇ ਨੰਬਰ ਦੇ ਉੱਤੇ ਚਲੇਗੀ ਤਾਂ ਹੀ ਕਰਕੇ ਤਾਂ ਜ਼ਮਾਨਤ ਜ਼ਬਤ ਹੋ ਗਈ ਰਾਜਾ ਵੜਿੰਗ ਜੀ ਉਹਦੀ ਵੀ ਗੱਲ ਕਰ ਦਿੰਦੇ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਜਿਹੜੇ ਫੁੱਲ ਕਰੇ ਸੀ ਉਥੇ ਕੀ ਉਹਦੇ ਕਰਕੇ ਕਾਂਗਰਸ ਜਿਹੜੀ ਸੀ ਉਹਦੀ ਜ਼ਮਾਨਤ ਜ਼ਬਤ ਹੋਈ ਤਰਨਤਾਨ ਤੋਂ ਜਾਂ ਕੋਈ ਹੋਰ ਕਾਰਨ ਸੀਗਾ ਕੀ ਕੁਝ ਉਹਨਾਂ ਨੇ ਬੋਲਿਆ ਮੈਂ ਉਹਨੂੰ ਦੁਬਾਰਾ ਜਿਹੜਾ ਉਹ ਦੁਹਰਾਉਣਾ ਨਹੀਂਗਾ ਇੱਕ ਬੋਲ ਰਹੇ ਨੇ ਸੁਖਵੀਰ ਸਿੰਘ ਬਾਦਲਹੂਰੀ ਬੜੀ ਹੈਰਾਨੀ ਦੀ ਗੱਲ ਹੈ ਕਿ ਥੋੜਾ ਬਤਾ ਗੋਲ ਕਰਕੇ ਰੇੜਿਆ ਗਿਆ ਹੋਵੇ ਤੇ ਝੂਠ ਚੱਲ ਜਾਂਦਾ ਉਹ ਚੌਰਸ ਹੀ ਰੇੜੀ ਜਾ ਰਹੇ ਨੇ ਉਹ ਇਹ ਕਹਿ ਰਹੇ ਆ ਕਿ ਇੱਕ ਜਗ੍ਹਾ ਤੋਂ ਸਾਡੇ 1100 ਲੋਕਾਂ ਦੇ ਕਾਗਜ਼ ਜਿਹੜੇ ਉਹ ਰੱਦ ਹੋ ਗਏ ਜੀਰਾ ਬਲਾਕ ਦੇ 34 ਸੀਗੇ ਜੀ ਉਹ ਕਹਿੰਦੇ ਸਾਰੇ ਦੇ ਸਾਰੇ ਰੱਦ ਹੋ ਗਏ 74 34 ਦੇ 34 ਰੱਦ ਕਰ ਦਿੱਤੇ ਗਏ ਗੁਰਦਾਸਪੁਰ ਤੋਂ 21 ਦੇ ਸੀਗੇ ਕਹਿੰਦੇ ਜੀ ਉਹ ਸਾਰੇ ਦੇ ਸਾਰੇ ਸਾਡੇ ਰੱਦ ਹੋ ਗਏ ਡੇਰਾ ਬਾਬਾ ਨਾਨਕ ਦੇ 38 ਬਲਾਕ ਜਿਹੜੇ ਸੀਗੇ ਉੱਥੋਂ ਸਾਡੇ ਕਹਿੰਦੇ ਪੇਪਰ ਰੱਦ ਹੋ ਗਏ ਪੱਟੀ ਦੇ ਬੱਤੀ ਜਿਹੜੇ ਸੀ ਉਹ ਰੱਦ ਹੋ ਗਏ ਸੁਖਵੀਰ ਸਿੰਘ ਬਾਦਲ ਜੀ ਜਦੋਂ ਕੋਈ ਕਾਗਜ਼ ਭਰਨ ਦੇ ਵਾਸਤੇ ਜਾਂਦਾ ਉਹਦੀ ਵੀ ਵੀਡੀਓਗ੍ਰਾਫੀ ਹੁੰਦੀ ਆ ਜਦੋਂ ਉਹਨਾਂ ਕਾਗਜ਼ਾਂ ਦੀ ਸਕਿਊਟਨੀ ਹੁੰਦੀ ਆ ਉਦੋਂ ਵੀ ਉਹਨਾਂ ਦੀ ਵੀਡੀਓਗ੍ਰਾਫੀ ਹੁੰਦੀ ਆ ਔਰ ਇਹ ਪ੍ਰਕਿਰਿਆ ਜਿਹੜੀ ਆ ਸਾਰੀ ਦੀ ਸਾਰੀ ਵੀਡੀਓ ਦੇ ਵਿੱਚ ਆਉਂਦੀ ਆ ਕੀ ਤੁਹਾਡੇ ਜਿਹੜੇ ਇਹ ਕੈਂਡੀਡੇਟ ਸੀਗੇ ਉਹ ਹਵਾ ਵਿੱਚ ਸੀਗੇ ਜਾਂ ਜਿਵੇਂ ਅਲੋਪ ਹੋ ਚੁੱਕੇ ਡਾਇਨਾਸੌਰ ਤੁਸੀਂ ਨਾਲ ਲਈ ਫਿਰਦੇ ਹੋ ਇਹ ਕੋਈ ਕੈਂਡੀਡੇਟ ਉਸ ਤਰ੍ਹਾਂ ਦੇ ਸੀਗੇ ਜਿਹੜੇ ਪਤਾ ਨਹੀਂ ਸਦੀਆਂ ਪਹਿਲਾਂ ਜਿਹੜੇ ਗਵਾਚ ਗਏ ਸੀਗੇ ਤੁਸੀਂ ਕੋਈ ਉਹ ਵੀਡੀਓ ਜਿਹੜੀ ਆ ਉਹ ਲੈ ਕੇ ਸਬੂਤ ਦਿਓ ਨਾ ਕਿਸ ਜਗ੍ਹਾ ਦੇ ਉੱਤੇ ਤੁਹਾਡੇ ਉਮੀਦਵਾਰਾਂ ਨੇ ਇਹ ਕਾਗਜ਼ ਭਰੇ ਸੀਗੇ ਜਿੱਥੋਂ ਇਹ ਕਾਗਜ਼ ਉਹਨਾਂ ਦੇ ਰੱਦ ਹੋਏ ਸਕਰੂਟੀ ਦੀ ਵੀਡੀਓ ਵੀ ਹੈ ਬਾਦ ਦੀ ਪ੍ਰਕਿਰਿਆ ਦੀ ਵੀਡੀਓ ਵੀ ਹੈ ਅਸਲ ਦੇ ਵਿੱਚ ਕਹਾਣੀ ਕੀ ਆ ਨਾ ਤਾਂ ਕਾਂਗਰਸ ਨੂੰ ਕੈਂਡੀਡੇਟ ਲੱਭੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਨਾ ਬਲਾਕ ਸਮਤੀ ਦੇ ਵਿੱਚ ਨਾ ਅਕਾਲੀ ਦਲ ਨੂੰ ਜਿਹੜੇ ਉਹ ਕੈਂਡੀਡੇਟ ਲੱਭੇ ਜਦੋਂ ਕੈਂਡੀਡੇਟ ਹੀ ਨਹੀਂ ਮਿਲੇ ਇਸੇ ਕਰਕੇ ਇਹਨਾਂ ਨੇ ਪਹਿਲਾਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀਗਾ ਸਾਡੇ ਕਾਗਜ਼ ਖੋਲੇ ਸਾਡੇ ਕਾਗਜ਼ ਖੋਲੇ ਸਾਡੇ ਕਾਗਜ਼ ਰੱਦ ਕਰਾਤੇ ਸਾਡੇ ਕਾਗਜ਼ ਰੱਦ ਕਰਾਤੇ ਨਤੀਜਿਆਂ ਤੋਂ ਪਹਿਲਾਂ ਰਾਜਾ ਵੜਿੰਗ ਦੀ ਹਾਈ ਕੋਰਟ ਚਲੇ ਗਏ ਖਬਰਾਂ ਬਣਾਉਣ ਲਈ ਕਿਹਦੀ ਉਹਦੀ ਵੀਡੀਓਗ੍ਰਾਫੀ ਕੀਤੀ ਜਾਵੇ ਜਿਹੜੀ ਗਿਣਤੀ ਹੋਣੀ ਹੈ ਜਦੋਂ ਕਿ ਉਹ ਪਰਦੇਸ਼ ਦੇ ਪਾਰਟੀ ਦੇ ਪ੍ਰਧਾਨ ਨੇ ਪਤਾ ਉਹਨਾਂ ਨੂੰ ਵੀ ਸੀਗਾ ਕਿ ਵੀਡੀਓਗ੍ਰਾਫੀ ਜਿਹੜੀ ਉਹ ਗਿਣਤੀ ਦੀ ਹੁੰਦੀ ਹੈ ਪਰ ਉਹਨਾਂ ਨੇ ਕਿਉਂਕਿ ਇੱਕ ਦਿਨ ਦੀ ਖਬਰ ਬਣਾਉਣੀ ਸੀ ਹਾਲਾਤ ਇਹ ਬਣ ਗਿਆ ਇਹਨਾਂ ਵਿਰੋਧੀ ਧਿਰਾਂ ਦੇ ਇੱਕ ਦਿਨ ਦੀ ਖਬਰ ਬਣਾਉਣ ਦੇ ਵਾਸਤੇ ਕੋਈ ਨਾ ਕੋਈ ਨਵੀਂ ਬਹਾਨੇਬਾਜ਼ੀ ਜਿਹੜੀ ਆ ਨਾ ਉਹ ਕੱਢ ਲੈਂਦੇ ਨੇ ਸੁਖਵੀਰ ਸਿੰਘ ਬਾਦਲ ਜੀ ਤੇ ਰਾਜਾ ਵੜਿੰਗ ਜੀ ਹਾਰ ਬਰਦਾਸ਼ਤ ਕਰੋ ਤੁਹਾਨੂੰ ਇਹ ਜਿਹੜੀ ਹਾਰ ਹੈ ਉਹ ਤਰਨਤਾਨ ਦੀ ਪਹਿਲਾ ਜ਼ਿਮਨੀ ਚੋਣ ਦੇ ਵਿੱਚ ਦੋਵਾਂ ਨੂੰ ਹੋਈ ਆ ਤੁਹਾਡੀਆਂ ਜ਼ਮਾਨਤਾਂ ਉੱਥੋਂ ਜ਼ਬਤ ਹੋਈਆਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ 4 ਸਾਲ ਲਗਭਗ 4 ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਗਏ ਕੰਮਾ ਨੂੰ ਵੋਟ ਪਾਈ ਐ ਜਿਹੜੇ ਲੋਕਾਂ ਨੂੰ 600 ਯੂਨਿਟ ਬਿਜਲੀ ਫ੍ਰੀ ਮਿਲ ਰਹੀ ਐ ਲਗਾਤਾਰ ਮਿਲ ਰਹੀ ਐ ਕੰਟੀਨਿਊਸ ਮਿਲ ਰਹੀ ਐ ਕਿਸਾਨਾਂ ਨੂੰ ਦਿਨ ਦੇ ਵੇਲੇ ਬਿਜਲੀ ਮਿਲ ਰਹੀ ਐ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ ਐ ਇਸ ਵੇਲੇ ਔਰ 16 ਟੋਲ ਪਲਾਜ਼ੇ ਜਿਹੜੇ ਉਹ ਬੰਦ ਕੀਤੇ ਆ ਇਹ ਲੋਕਾਂ ਨੇ ਐਵੇਂ ਨਹੀਂ ਵੋਟਾਂ ਪਾਈਆਂ ਲੋਕਾਂ ਨੇ ਕੰਮਾ ਨੂੰ ਵੋਟਾਂ ਪਾਈਆਂ ਨੇ ਅਸਲ ਦੇ ਵਿੱਚ ਇਹ ਉਹੀ ਲੋਕ ਨੇ ਜਿਹੜੇ ਪਹਿਲਾਂ ਤਰਨਤਾਰਨ ਨੂੰ ਸੈਮੀਫਾਈਨਲ ਕਹੀ ਜਾਂਦੇ ਸੀ ਅਸੀਂ ਤਾਂ ਕਿਹਾ ਨਹੀਂ ਕਿਤੇ ਫੇਰ ਇਹਨਾਂ ਨੇ ਜ਼ਿਲ੍ਹਾ ਪਰੀਸ਼ਦ ਨੂੰ ਸੈਮੀ ਫਾਈਨਲ ਕਹਿਣਾ ਸ਼ੁਰੂ ਕਰ ਦਿੱਤਾ ਪਹਿਲਾ ਤਰਨ ਤਾਨ ਦੇ ਵਿੱਚ ਜ਼ਮਾਨਤਾਂ ਜਬਤ ਹੋ ਗਈਆਂ ਅਸੀਂ ਤਾਂ ਫੇਰ ਵੀ ਨਹੀਂ ਕਿਹਾ ਕਿ ਅਸੀਂ ਫਾਈਨਲ ਤੱਕ ਪਹੁੰਚ ਗਏ ਫੇਰ ਜ਼ਿਲ੍ਹਾ ਪਰੀਸ਼ਦ ਦੇ ਵਿੱਚ ਦੋਨੋਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ ਇਹਨਾਂ ਨੂੰ یوں ਲੱਗ ਰਿਹਾ ਕਿ 27 ਸਾਡੇ ਹੱਥੋਂ ਗਿਆ ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਜਿਹੜਾ ਇਹ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੁਖਬੀਰ ਸਿੰਘ ਬਾਦਲਹੂਰੀ ਬਹੁਤ ਜ਼ਿਆਦਾ ਜਿਹੜਾ ਇਹ ਕਹ ਰਿਹਾ ਫਲਾਨੀ ਜਗ੍ਹਾ ਦੇ ਦਿੱਤੇ ਹੋ ਗਿਆ ਇੱਥੋਂ ਇੰਨੇ ਸਾਡੇ ਉਮੀਦਵਾਰ ਜਿਹੜੇ ਸੀ ਉਹਨਾਂ ਦੇ ਕਾਗਜ਼ ਰੱਦ ਹੋ ਗਏ ਇੱਥੋਂ ਹੋ ਗਏ ਇੱਥੋਂ ਹੋ ਗਏ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਆ ਕਿ ਉਹ ਸਾਰਾ ਕੁਝ ਭੁੱਲ ਭੁਲਾ ਗਏ ਕਿ 7 ਤੋਂ 17 ਦੇ ਦੌਰਾਨ ਬਾਦਲ ਦਲ ਦੇ ਰਾਜ ਦੇ ਵੇਲੇ ਅਸਲ ਦੇ ਵਿੱਚ ਪੰਜਾਬ 'ਚ ਹੋਇਆ ਕੀ ਸੀਗਾ ਪੰਜਾਬ ਦੇ ਵਿੱਚ ਗੁੰਡਾਗਰਦੀ ਪੰਜਾਬ ਦੇ ਵਿੱਚ ਚਿੱਟੇ ਦਾ ਬੋਲਬਾਲਾ ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਝੂਠੇ ਪਰਚੇ ਤੇ 2015 ਦੇ ਵਿੱਚ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਉਹਦੀ ਵਜ੍ਹਾ ਕਰਕੇ ਉਨ੍ਹਾਂ ਦੇ ਹਾਲਾਤ ਇਹ ਹੋਏ ਸੁਖਬੀਰ ਸਿੰਘ ਬਾਦਲ ਜੀ ਕੀ 2117 ਦੇ ਵਿੱਚ ਤੁਹਾਡੇ ਪਰਚੇ ਰੱਦ ਹੋਏ ਸੀ ਤਾਂ ਕਰਕੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਨੁਕਰੇ ਲਾਤਾ 2022 ਦੇ ਵਿੱਚ ਕੀ ਤੁਹਾਡੇ ਪਰਚੇ ਰੱਦ ਹੋਏ ਸੀਗੇ ਜਾਂ ਕਿਸੇ ਨੇ ਪਰਚਾ ਭਰ ਨਹੀਂ ਸੀ ਦਿੱਤਾ ਪਰਚੇ ਤਾਂ ਤੁਸੀਂ 17 ਦੇ ਵਿੱਚ ਵੀ ਭਰੇ ਵਿਧਾਨ ਸਭਾ ਚ 22 ਚ ਵੀ ਭਰੇ ਲੋਕਾਂ ਨੇ ਕਰਦਿਆਂ ਕਰਦਿਆਂ ਤੁਹਾਨੂੰ ਡੇਢ ਵਿਧਾਨ ਸਭਾ ਦੇ ਮੈਂਬਰ ਦੇ ਉੱਤੇ ਜਿਹੜਾ ਜੀ ਉਹ ਲੈ ਆਂਦਾ ਦੋ ਵੀ ਪੂਰੇ ਨਹੀਂ ਹੈਗੇ ਗੱਲਾਂ ਤੁਸੀਂ ਕਰ ਰਹੇ ਹੋ ਇਥੋਂ ਇੰਨੇ ਰੱਦ ਹੋ ਗਏ ਇਥੋਂ ਇੰਨੇ ਰੱਦ ਹੋ ਗਏ ਅਸਲ ਕਹਾਣੀ ਇਹ ਆ ਕਿ ਨਾ ਤਾਂ ਕਾਂਗਰਸ ਨੂੰ ਕੈਂਡੀਡੇਟ ਲੱਭੇ ਨਾ ਅਕਾਲੀ ਦਲ ਬਾਦਲ ਨੂੰ ਜਿਹੜਾ ਜੀ ਉਹ ਕੈਂਡੀਡੇਟ ਲੱਭੇ ਗੱਲਾਂ ਇਹ ਕਰ ਰਹੇ ਨੇ ਅਗਲੇ ਮੁੱਖ ਮੰਤਰੀ ਬਣਨ ਦੀਆਂ ਉਮੀਦਵਾਰ ਜਿਹੜੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵੀ ਹੈ ਨਹੀਂਗੇ ਜੀ ਜਿਹੜਾ ਕਿ ਚੋਣਾਂ ਦੇ ਵਿੱਚ ਹੇਟ ਦੇ ਜਿਹੜੀ ਉਹ ਕਿਹਾ ਜਾਂਦਾ ਕਿ ਇਹ ਛੋਟੀ ਚੋਣ ਹੈ ਛੋਟੀ ਚੋਣ ਮਤਲਬ ਪਿੰਡਾਂ ਦੇ ਨਾਲ ਜੁੜੀ ਹੋਈ ਪਿੰਡਾਂ ਦੇ ਵਿੱਚੋਂ ਇਹਨਾਂ ਪਾਰਟੀਆਂ ਦਾ ਆਧਾਰ ਜਿਹੜਾ ਜੀ ਉਹ ਖੁਰ ਗਿਆ ਹੋਇਆ ਆਧਾਰ ਜਿਹੜਾ ਜੀ ਉਹ ਰੁਲ ਗਿਆ ਹੋਇਆ ਜਿਹਦੇ ਕਰਕੇ ਸਿਰਫ ਇਲਜ਼ਾਮਬਾਜ਼ੀ ਰੋਜ਼ ਕੋਈ ਨਾ ਕੋਈ ਕੱਢ ਲੈਂਦੇ ਆ ਅੱਜ ਅਸੀਂ ਹਾਈ ਕੋਰਟ ਚੱਲੇ ਆ ਜੀ ਵੀਡੀਓਗ੍ਰਾਫੀ ਦੀ ਪਰਮਿਸ਼ਨ ਲੈਣ ਅੱਜ ਅਸੀਂ ਇੱਧਰ ਨੂੰ ਚੱਲੇ ਆ ਜੀ ਅੱਜ ਅਸੀਂ ਇੱਧਰ ਨੂੰ ਚੱਲੇ ਆ ਜੀ ਉਹ ਮਹਿਜ਼ ਲੋਕਾਂ ਨੂੰ ਜਿਹੜਾ ਜੀ ਉਹ 扑ਟਕਾਇਆ ਜਾ ਰਿਹਾ ਲੋਕਾਂ ਨੂੰ ਪਤਾ ਹੈ 4 ਸਾਲਾਂ ਦੇ ਦੌਰਾਨ ਉਹਨਾਂ ਦੇ ਕਿੰਨੇ ਕੰਮ ਹੋਇਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ ਉਹ ਕੰਮ ਨੂੰ ਵੋਟਾਂ ਪਈਆਂ ਨੇ ਦਹਾਕਿਆਂ ਬਾਅਦ ਇਹ ਪਹਿਲੀਆਂ ਚੋਣਾਂ ਨੇ ਜਿਹਦੇ ਵਿੱਚ ਕਿਸੇ ਕਿਸਮ ਦੀ ਕੋਈ ਬੇਨਈਮੀ ਨਹੀਂ ਹੋਈ ਕਿਸੇ ਪ੍ਰਸ਼ਾਸਨ ਨੇ ਕਿਸੇ ਧਿਰ ਦਾ ਕੋਈ ਸਾਥ ਨਹੀਂ ਦਿੱਤਾ ਪੁਲਿਸ ਨੇ ਕਿਸੇ ਧਿਰ ਦਾ ਕੋਈ ਜਿਹੜਾ ਉਹ ਸਾਥ ਨਹੀਂ ਦਿੱਤਾ